ਭਲਵਾਨ, ਕੀ ਕਰੀ ਜਾਣ ਡਿਆ?
ਕੋਈ ਨਹੀਂ, ਗੱਡੀ ਧੋਤੀ ਤੇ ਮੈਟ ਰੱਖਣ ਡਿਆ।
ਅੱਛਾ, ਸ਼ੈੱਡ ਬੜਾ ਵਧੀਆ ਬਣਾਇਆ ਈ।
ਆਹੋ, ਲੋੜ ਹੀ ਇਹਦੀ, ਗੱਡੀਆਂ ਧੁੱਪੇ ਲੱਗਦੀਆਂ, ਰੰਗ ਰੁੰਗ ਖਰਾਬ ਹੁੰਦੇ।
ਨਹੀਂ, ਵਧੀਆ ਬਣ ਗਿਆ ਤੇਰਾ, ਹਾਂ, ਗੱਡੀ ਗੁੱਡੀ ਲੱਗ ਜਾਂਦੀਆਂ ਵਧੀਆ। ਟਰੈਕਟਰ ਤੇਰਾ ਸ਼ੈੱਡ 'ਚ ਲੱਗ ਜਾਂਦਾ ਬਾਹਰ।
ਆਹੋ, ਫਿਰ ਰੰਗ ਰੁੰਗ ਖਰਾਬ ਹੁੰਦੇ। ਹੋਰ ਕੀਤੀ ਨਹੀਂ ਤਿਆਰੀ ਬਾਹਰ ਦੀ?
ਤਿਆਰੀ ਤੇ ਹੋ ਗਈ ਆ ਯਾਰ, ਇੱਕ ਪ੍ਰੋਬਲਮ ਜਿਹੀ ਪੈ ਗਈ ਆ।
ਕਾਹਦੀ ਪੈ ਗਈ ਪ੍ਰੋਬਲਮ?
ਪ੍ਰੋਬਲਮ ਇਹ ਪੈ ਗਈ ਉਹ ਵੀ ਇੱਧਰੋਂ ਮੇਰਾ ਹੁਣ ਬਾਹਰ ਜਾਣ ਦਾ ਟਾਈਮ ਹੋ ਗਿਆ ਜੀ। ਤੇ ਪੈਲੀ ਭਾਅ ਆਉਂਦਾ ਸੀ, ਤੇ ਕੱਲ੍ਹ ਦਾ ਜਵਾਬ ਦੇ ਗਿਆ ਜੀ ਉਹ, ਮੈਂ ਨਹੀਂ ਉਹ ਪੈਲੀ ਲੈਣੀ ਤੇਰੀ, ਤੇ ਪਾਣੀ ਜਿਹਨੂੰ ਤੇਰਾ ਜੀ ਕਰਦਾ ਦੇ ਲਾ।
ਉਹ ਕਿਉਂ ਜਵਾਬ ਦੇ ਗਿਆ? ਤੂੰ ਸਗੋਂ ਤੇ ਮੁੰਡੇ ਦਾ ਕੰਮ ਬਣਾਉਣ ਡਿਆ ਬਾਹਰ ਦਾ।
ਪਤਾ ਨਹੀਂ, ਉਹ ਭਾਬੀ ਨਹੀਂ ਮੰਨਦੀ, ਕਹਿੰਦਾ ਭਾਬੀ ਇਹ ਤੇਰੀ ਆਂਦੀ ਆ ਵੀ ਮੈਂ 25,000 ਤੋਂ ਵੱਧ ਠੇਕਾ ਨਹੀਂ ਉਹ ਦੇਣਾ।
25,000 ਠੇਕਾ?
ਆਹੋ, ਆਹੋ, ਮੈਂ ਕਿਹਾ ਵੀ 80-80 ਹਜ਼ਾਰ ਰੁਪਈਆ ਠੇਕਾ ਚੱਲਣ ਡਿਆ। ਮੈਂ ਤੇ ਜਦੋਂ ਜਦੋਂ ਮੈਂ ਬਾਹਰ ਗਿਆ ਤਾਂ ਇੱਕੋ ਗੱਲ ਕੀਤੀ, ਜੋ ਮਰਜ਼ੀ ਬਾਹਰ ਠੇਕਾ ਘੱਟ ਵੱਧ 50,000 ਨੂੰ ਤਾਂ ਵਾਹੀ ਜਾ। ਤੇ ਜਿੱਦਾਂ, ਪਰ ਉਹ ਕਹਿੰਦਾ ਮੇਰੀ ਪੇਸ਼ ਹੀ ਜਾਂਦੀ, ਨਾ ਉਹਦੇ ਮੰਨਦਾ, ਨਾ ਇਹ ਤੇਰੀ ਭਾਬੀ ਮੰਨਦੀ ਆ। ਉਹ 25,000 ਤੋਂ ਵੱਧ ਰੁਪਈਆ ਨਹੀਂ ਦੇਣਾ, ਪਤਾ ਨਹੀਂ ਕੀ ਇਹਨਾਂ ਨੂੰ ਹੋ ਗਿਆ ਜੀ। ਤੇ ਉਹ ਵੀ ਪੈਰ ਤੇ ਆ ਗਈ, ਉੱਧਰੋਂ ਮੈਂ ਬਾਹਰ ਜਾਣਾ ਸੀ, ਤੇ ਹੁਣ ਆ ਕੇ ਜਵਾਬ ਦੇ ਦਿੱਤਾ ਜੀ ਵੀ ਨਾ ਉਹ ਉੱਧਰ ਜੋਗਾ ਤੇ ਨਾ ਉੱਧਰ ਜੋਗਾ।
ਇਹ ਚੰਗੀ ਕੀਤੀ, ਇੰਨਾ ਠੇਕਾ ਕਿੱਥੇ ਚੱਲਦਾ? ਠੇਕਾ ਤਾਂ ਬਹੁਤ ਜ਼ਿਆਦਾ।
ਪਤਾ ਹੀ ਆ ਤੈਨੂੰ ਠੇਕੇ ਦਾ ਤੂੰ।
ਆਹੋ, ਤੇ ਨਾਲੇ ਘਰ ਦੀ ਪੈਲੀ ਘਰ 'ਚ ਹੀ।
ਆਹੋ, ਤੇ ਪਰ ਇਹਨੇ ਐਰਕਾਂ ਜਰੇ ਇਹਨਾਂ ਨੇ ਸ਼ਰੀਕ ਵਾਲੀ ਕਰਕੇ ਵਿਖਾਤੀ।
ਆਹੋ, ਤੇ ਨਾਲੇ ਇਹਨਾਂ ਨੇ ਦੋ ਬੰਬੀ ਦੇ ਇੱਕ ਤੇ ਦੋ ਹਿੱਸੇ ਹੋ ਜਾਣੇ, ਪਾਣੀ ਖੁੱਲ੍ਹਾ ਲੱਗਣਾ ਇਹਨਾਂ ਦਾ।
ਪੂਰਾ ਪੂਰਾ ਹੋ ਗਿਆ, ਬੰਬੀ ਵੀ ਸਾਰੀ ਇਹਨਾਂ ਦੀ ਹੁਣ ਨਾਗਨ ਨੂੰ ਫੇਰ ਨਾਗੇ ਤੇ ਹੋ ਜਾਊਗਾ।
ਆਹੋ, ਘਾਟਾ ਹੀ ਆ ਇਹਨਾਂ ਨੂੰ।
ਘਾਟਾ ਜਾਂ ਘਾਟਾ ਹੀ ਫੇਰ ਕਰਨਾ ਕੀ ਆ।
ਤੇ ਫੇਰ ਕਹਿਣਾ ਗਰੀਬ ਰਹਿੰਦੇ ਆ, ਸਾਡਾ ਕੋਈ ਬਣਦਾ ਨਹੀਂ, ਤੇ ਸੋਚਦੇ ਤਾਂ ਆਪਣਾ ਨਹੀਂ ਹੈਗਾ ਕੋਈ।
ਚੰਗੀਆਂ ਭਲਾ ਚੱਲੀ ਜਾਂਦਾ ਇਹਨਾਂ ਦਾ ਵਧੀਆ ਸੀ, ਪਤਾ ਨਹੀਂ ਮੰਨ ਭਾਬੀ ਨੂੰ ਕੀ ਹੋ ਗਿਆ, ਭਾਬੀ ਜਦੀ ਚੁੱਕਣਾ ਦੇਈ ਜਾਂਦੀ, ਕਹਿੰਦਾ ਵੀ ਮੇਰੀ ਮੰਨਦੀ ਨਹੀਂ। ਉਹ ਘਰ ਵੀ ਗਈ ਗੋਪੀ ਨੂੰ ਜਾ ਕੇ, ਕਹਿੰਦਾ ਮੈਨੂੰ ਪਹਿਲਾਂ ਕਹਿੰਦੀ ਵੀ ਤੂੰ ਜਾ। ਵੈਸੇ ਮੈਂ ਗਿਆ ਨਹੀਂ ਤੇ ਉਹ ਭਾਬੀ ਗਈ ਗੋਪੀ ਨੂੰ ਕਹਿਣ ਵੀ ਅਸੀਂ ਨਹੀਂ, ਜਿੱਥੇ ਤੁਹਾਡਾ ਜੀ ਕਰਦਾ ਦੇ ਲਓ ਪੈਲੀ, ਇਹ 25,000 ਤੋਂ ਵੱਧ ਠੇਕਾ ਨਹੀਂ ਦੇਣਾ ਇਹ।
ਹੈ ਦਿਮਾਗ ਖਰਾਬ ਹੋਇਆ।
ਦਿਮਾਗ ਹੀ ਕੋਈ ਜਨਾਨੀ ਨੂੰ ਪਤਾ ਨਹੀਂ ਹੋ ਕੀ ਗਿਆ।
ਤੇ ਹੁਣ ਫੇਰ ਕੀ ਸੋਚਿਆ ਵਾ?
ਹੁਣ ਮੈਂ ਤੇਰੇ ਵੱਲ ਆਇਆ ਈ।
ਮੇਰੇ ਵੱਲ ਕੀ ਕੰਮ ਪੈ ਗਿਆ?
ਮੈਂ ਫੇਰ ਕਿਹਾ ਵੀ ਐਰਕਾਂ ਹੁਣ ਤੇ ਵੀ ਮੇਰਾ ਕੰਮ ਬਣਿਆ, ਤੂੰ ਵਾਲਾ ਫੇਰ ਐਰਕਾਂ ਜੋ ਹੈਗਾ ਵਾ, ਜੋ ਇਹਨਾਂ ਕੋਲ ਲਈਦਾ ਤੂੰ ਦੇ ਦੀਂ, ਸਾਲ ਕੱਢ ਮੇਰਾ ਇੱਕ।
ਮੈਂ ਤੇ ਮਸਾਂ ਆਪਣੀ ਵਾਹੁਣਾ ਵਾਂ ਤੇ।
ਮੈਨੂੰ ਤਾਂ ਪਤਾ ਵਾ ਵੀ ਤੇਰਾ ਆਪਣਾ ਨਹੀਂ ਸਰਦਾ, ਪਰ ਹੁਣ ਮੈਂ ਫੇਰ ਦੂਜੇ ਤਾਂ ਕਿੱਥੇ ਜਾਣਾ ਹੁਣ? ਤੀਜਾ ਬੰਦਾ ਥੋੜ੍ਹੀ ਵਾੜਨਾ ਹੁਣ ਬਾਹਰੋਂ।
ਆਹੋ, ਪਰ ਫੇਰ ਉਹ ਨਾ, ਉਹ ਮੂੰਹ ਵੱਟੀ ਜਾਣਾ ਸਾਡੇ ਨਾਲ।
ਨਹੀਂ, ਉਹਨਾਂ ਮੂੰਹ ਕਿਉਂ ਵੱਟਣਾ, ਪਹਿਲ ਤੇ ਉਹਨਾਂ ਨੂੰ, ਉਹ ਆਪ ਜਵਾਬ ਦੇਣ ਡੇ, ਮੈਂ ਕਿਹੜਾ ਆਪ ਤੇ ਸਿਰ ਕਰ ਘਟਾਉਣ ਡਿਆ ਉਹਨਾਂ ਨੂੰ।
ਪਰ ਮੇਰਾ ਸਰਦਾ ਨਹੀਂ ਉਹ ਹੈਗਾ, ਬੰਦੇ ਦੋ ਰੱਖੇ, ਇੱਕ ਭੱਜ ਗਿਆ ਈ ਉਹ, ਹੁਣ ਇੱਕੋ ਬੰਦਾ ਈ ਮੇਰੇ ਕੋਲ।
ਇਹ ਨਹੀਂ ਹੈਗਾ, ਹੁਣ ਬੇਨਤੀ ਹੈ ਤੇਰੇ ਗਾੜੀ, ਤੂੰ ਆਹ ਸਾਲ ਕੱਢ ਮੇਰਾ, ਫੇਰ ਆਉਂਦੇ ਸਾਲ ਨੂੰ ਮੈਂ ਆ ਕੇ ਤੇ ਵੇਖਾਂ ਕੀ ਕਰਨਾ।
ਉਹ ਤਾਂ ਹੈਗਾ ਈ ਆ, ਪਰ ਹੁਣ ਫੇਰ ਮੈਨੂੰ ਇਹਨਾਂ ਦਾ ਵੀ ਡਰ ਮਾਰਦਾ ਕਿ ਇਹ ਮੁੜ ਕੇ ਕਹਿਣ ਕਿ ਤੂੰ ਸਾਡੇ ਚੜ੍ਹਾਈ ਕੀਤੀ ਸਾਡੇ ਤੇ।
ਨਹੀਂ ਨਹੀਂ, ਉਹਨਾਂ ਚ ਜਾਂ ਤੇ ਹੋਏ ਨਾ ਵੀ ਉਹ ਤਾਂ ਆਪ ਜਵਾਬ ਦੇਣ, ਉਹਨਾਂ ਤੇ ਚੜ੍ਹਾਈ ਕਾਹਦੀ ਆ?
ਉਹ ਤੁਹਾਡੀ ਬੰਬੀ ਵੀ ਸਾਂਝੀ ਆ, ਮੁੜ ਕੇ ਲੜਾਈ ਰਹੂਗੀ ਨਾਗੇ ਨੂਗੇ ਤੋਂ ਹੀ।
ਨਹੀਂ ਨਹੀਂ, ਉਹ ਨਹੀਂ ਲੜਾਈ, ਉਹ ਮੈਂ ਕਰ ਲੂੰ ਗੱਲ ਇਹਨਾਂ ਸਾਰੀ।
ਆਹੋ।
ਉਹ ਮੈਂ ਗੱਲ ਕਰਕੇ ਜਾਊਂ ਸਾਰੀ ਬਹਿ ਕੇ। ਤੇ ਪੈਲੀਆਂ ਵਗੀਆਂ ਵਾ, ਪਨੀਰੀ ਤੇ ਇੱਥੋਂ ਹੈਗੀ ਆ ਤੇ ਪਾਣੀ ਛੱਡ ਤੇ ਕੱਦੂ ਕਰਕੇ ਤੇ ਝੋਨਾ ਲਾ।
ਮੈਂ ਤੈਨੂੰ ਚੱਲ ਉਹ ਜਿੱਥੇ ਉੱਥੇ ਸਾਂਭਣ ਡਿਆ, ਇੱਥੇ ਵੀ ਸਾਂਭ ਲੂੰ 3-4 ਕਿੱਲੇ, ਹੋਰ ਕੀ ਆ।
ਆਹੋ।
ਪਰ ਫੇਰ ਨਾ ਲੜਾਈ ਪੱਕ ਰੱਖੇ ਪਾਣੀ ਪੂਣੀ ਤੋਂ ਹੀ।
ਨਹੀਂ ਰੱਖਦੀ ਉਹ। ਭਾ ਤੇ ਯਾਰ ਸਿਆਣਾ ਵਾ, ਭਾ ਨੂੰ ਪਤਾ ਸਾਰਾ ਕੁਝ, ਭਾਬੀ ਨੂੰ ਪਤਾ ਨਹੀਂ ਕੀ ਹੋਇਆ ਵਾ।
ਜੇ ਤੁਹਾਡੀ ਨਹੀਂ ਮੰਨਦੀ ਤੇ ਮੇਰੀ ਕੀ ਮੰਨਣੀ ਉਹਨੇ?
ਚੱਲ, ਇੱਥੇ ਚਾਚੀ ਦੀ ਸ਼ਰਮ ਕਰੂਗੀ ਕੁਛ। ਆਹ, ਕੋਈ ਗੱਲ ਨਹੀਂ, ਤੂੰ ਏਦਾਂ ਕਰ ਤੂੰ।
ਚੱਲ ਵੇਖ ਲਾ ਫਿਰ, ਮੈਂ ਕਹਿੰਦਾ ਵੀ ਜੇ ਮਨਾ ਲਾ ਜੇ ਮੰਨਦੇ ਤੇ।
ਨਹੀਂ, ਹੁਣ ਨਹੀਂ ਮੰਨਣਾ ਨੇ। ਫੋਨ ਕੱਲ੍ਹ ਘਰੇ ਜਾ ਕੇ ਉਹਨੇ ਫੋਨ ਕਰਤਾ ਫੇਰ।
ਹਾਂ।
ਕਹਿੰਦਾ ਵੀ ਨਹੀਂ, ਭਾਬੀ ਤੇਰੀ ਨੇ ਪੈਰ ਨਹੀਂ ਲੱਗਣਾ, ਕਹਿੰਦੀ 25,000 ਤੋਂ 1 ਰੁਪਇਆ। ਮੈਂ ਤਾਂ ਕਿਹਾ ਵੀ ਤੂੰ ਜਿੱਥੇ 50 ਦਿੰਦਾ, ਚੱਲ ਪੰਜ ਸੱਤ ਹੋਰ ਘੱਟ ਕਰ ਲਾ। ਪਰ ਉਹ ਸੂਈ ਉੱਥੇ ਅੜ ਗਈ ਲੈ ਵੀ ਉਹਦੀ।
ਚਲੋ ਓਦਾਂ ਲੈ ਲਾ ਮੈਂ ਤੇ ਪੈਸੇ, ਪੈਲੀ ਰੱਖਣੀ ਆ।
ਨਹੀਂ ਨਹੀਂ, ਪੈਲੀ ਤੇ ਮੈਂ, ਪੈਲੀ ਤੇ ਪਈ ਆ, ਫੇਰ ਪਈ ਰਹਿਣੀ ਪੈਲੀ, ਉਹਨੇ ਤੇ ਵਾਹੁਣੀ ਨਹੀਂ। ਮੈਨੂੰ ਪੈਸੇ ਦੀ ਲੋੜ ਥੋੜ੍ਹੀ ਆ। ਪੈਸੇ ਤੇ ਮੈਥੋਂ ਵਾਧੂ ਆ। ਗੱਲ ਤੇ ਪੈਲੀ ਹੁਣ ਪਈ ਥੋੜ੍ਹੀ ਰਹਿਣ ਦੇਣੀ ਆ।
ਚੱਲ ਵੇਖ ਲਾ ਫਿਰ, ਕੋਈ ਨਹੀਂ, ਫਿਰ ਲੈ ਜੀਂ ਪੈਸੇ।
ਚੱਲ ਪੈਸੇ ਕੋਈ ਨਹੀਂ, ਪੈਸੇ ਦੇ ਦਾਂਗੇ, ਪੈਸੇ ਜਦੋਂ ਆਊ ਭਾਬੀ ਤੇਰੀ ਆਊ, ਬਾਅਦ ਚ ਮਿਲ ਜਾਣਗੇ ਪੈਸੇ।
ਹਾਂ। ਪਰ ਫਿਰ ਇਹਨਾਂ ਨਾਲ ਕਰ ਦਈਂ ਪਾਣੀ ਪੂਣੀ ਦੀ ਵਾਰੀ ਸੈੱਟ ਸੁੱਟ, ਹਾਂ।
ਉਹ ਮੈਂ ਕਰ ਲੂੰਗਾ ਸਾਰਾ ਕੰਮ।
ਮੈਂ ਨਹੀਂ ਉਹ ਕਰਨੀ ਕੁਰਨੀ ਗੱਲ।
ਨਹੀਂ ਨਹੀਂ, ਉਹ ਮੈਂ ਕਰ ਦੂੰਗਾ ਕਿਹੜੇ ਹਿਸਾਬ ਨਾਲ ਨਾਗਾ ਵੰਡਣਾ।
ਆਹੋ।
ਤੇ ਐਰਕਾਂ ਵਾਹ ਫਿਰ ਤੂੰ, ਹੈਂ?
ਆਹ, ਕੋਈ ਨਹੀਂ।
ਪੈਲੀਆਂ ਵਗੀਆਂ ਹੀ, ਪਾਣੀ ਲਾਉਣਾ ਬਸ।
ਆਹ, ਕੋਈ ਨਹੀਂ, ਮੈਂ ਕਰ ਲੂੰਗਾ।
ਆਹੋ, ਚੱਲ ਠੀਕ ਆ ਫਿਰ।
ਚੰਗਾ।
ਇਹ ਵੀ ਹੈਗਾ ਵੀ ਚੱਲ ਤੂੰ ਮੇਰਾ ਮਾਣ ਰੱਖਿਆ, ਮੈਨੂੰ ਤੇ ਹੈਗਾ ਵੀ ਪੰਜਾਬੀ ਏਦਾਂ ਪਈ ਰਹਿ ਜਾਣੀ।
ਨਹੀਂ, ਕੋਈ ਨਹੀਂ, ਫਿਰ ਕਰ ਲੂੰਗਾ ਵਾਧਾ ਘਾਟਾ, ਹੋਰ ਕੀ ਆ।
ਚੱਲ ਫਿਰ ਠੀਕ ਆ।
ਚੰਗਾ।
ਚੰਗਾ।
ਆੜੂ ਕਿੰਨੇ ਸੋਹਣੇ ਲੱਗੇ ਨਾ।
ਹਾਂ, ਬੜੇ ਸੋਹਣੇ ਆੜੂ ਲੱਗੇ ਆ।
ਨਹੀਂ, ਇਹ ਦੋਵੇਂ ਦਰਾਣੀ ਜਠਾਣੀ ਕਿਉਂ ਲੜਦੀਆਂ ਰਹਿੰਦੀਆਂ, ਜਦੋਂ ਵੇਖੋ ਇਹ ਭਰਾ ਭਰਾ ਕਦੀ ਇਕੱਠੇ ਹੁੰਦੇ, ਕਦੀ ਬੜੀ ਇਹ। ਇਹਨਾਂ ਨੂੰ ਕੀ ਪ੍ਰੋਬਲਮ ਹੈ?
ਕੀ ਪਤਾ ਕਿਉਂ ਲੜਦੀਆਂ ਰਹਿੰਦੀਆਂ ਵਾ। ਹੁਣ ਤਾਂ ਖਣੀ ਠੇਕੇ ਠੂਕੇ ਦੀ ਕੋਈ ਗੱਲ ਹੋਈ ਸੀ, ਮੈਨੂੰ ਮਾੜਾ ਜਿਹਾ ਸੁਣਨ ਵਿੱਚ ਆਈ ਸੀ।
ਪਤਾ ਕਰਕੇ ਆਈਏ ਗੋਪੀ ਵੱਲ ਜਾ ਕੇ ਭਲਾ ਕੀ ਚੱਕਰ ਇਹਨਾਂ ਦਾ। ਓਦਾਂ ਤੇ ਭਿਸਕ ਨਹੀਂ ਕੱਢਦੀਆਂ ਬਾਹਰ।
ਓਦਾਂ ਨੀ ਐ ਭਿਸਕ ਕੱਢਣੀ ਹੈਗੀ ਆ ਸਾਨੂੰ ਆਪ।
ਚੱਲ ਆ ਜਾ, ਬਹਾਨੇ ਨਾਲ ਜਾਨੀ ਆਂ ਪੁੱਛਣ ਵੀ ਕੀ ਕਰਨ ਡਈ ਆ ਤੇ ਪਤਾ ਕਰਕੇ ਆਉਂਦੀ।
ਤੇ ਆੜੂ।
ਆਹੋ, ਆਖਾਂਗੇ ਆੜੂ ਵੇਖਣ ਆਈਆਂ ਸੀ।
ਆਹੋ ਤੇ।
ਤੇ ਪਤਾ ਕਰਕੇ ਆਉਣੀ ਆ ਇਹਨਾਂ ਦਾ। ਚੱਲ ਆ ਜਾ। ਵੀ ਘਰੇ ਹੀ ਆ?
ਹਾਂ, ਆ ਜਾਓ, ਘਰੇ ਹੀ ਆ।
ਕੀ ਬਣ ਡਿਆ ਵਾ?
ਕੁਛ ਵੀ ਨਹੀਂ, ਬਣਨਾ ਕੀ ਆ, ਬਹਿ ਜਾਓ।
ਇੱਧਰ ਬਵਾਂ?
ਅੱਜ ਕਿੱਦਾਂ ਆਉਣੇ ਹੋ ਗਏ?
ਏਦਾਂ ਤੁਰੀਆਂ ਤੁਰੀਆਂ ਆਂਦੀਆਂ ਆ ਗਈਆਂ। ਮੈਂ ਕਿਹਾ ਚੱਲ ਹਾਲ ਚਾਲ ਪੁੱਛ ਜਾਂਦੇ, ਕੀ ਬਣ ਡਿਆ।
ਤੁਹਾਡੇ ਆੜੂ ਬੜੇ ਲੱਗੇ ਸੀ ਤੇ ਅਸੀਂ ਕਿਹਾ ਚੱਲ ਆੜੂ ਖਾਂਦੀਆਂ ਖਾਂਦੀਆਂ ਅਸੀਂ ਤੇਰੇ ਵੱਲ ਆ ਗਈਆਂ, ਕਿ ਗੱਲ ਬਾਤ ਕਰਕੇ ਆਉਂਦੇ ਆ।
ਅੱਛਾ, ਚਲੋ ਚੰਗਾ ਕੀਤਾ।
ਹੋਰ ਠੀਕ ਠਾਕ ਆ ਸਾਰੇ?
ਹਾਂਜੀ, ਠੀਕ ਠਾਕ।
ਅੱਛਾ।
ਤੁਹਾਡੇ ਘਰ ਬੜਾ ਰੌਲਾ ਰਾਲਾ ਪੈਂਦਾ ਨੇ, ਕੀ ਚੱਕਰ ਤੁਹਾਡੇ ਦਰਾਣੀ ਜਠਾਣੀ ਦਾ ਕੀ ਤੁਹਾਡੇ ਹੋਇਆ ਵਾ?
ਨਹੀਂ, ਰੌਲਾ ਤੇ ਕੋਈ ਜ਼ਿਆਦਾ ਨਹੀਂ ਹੈਗਾ, ਉਹ ਤੁਹਾਨੂੰ ਪਤਾ ਹੀ ਆ ਦੀਦੀ ਦਾ ਹਿਸਾਬ ਕਿਤਾਬ।
ਹਾਂਜੀ।
ਵੀ ਉਹ ਜ਼ਿਆਦਾ ਹੀ ਬੋਲਦੇ ਆ।
ਅੱਛਾ।
ਜ਼ਿਆਦਾ ਉਹ ਪੈਲੀ ਤੋਂ ਹੀ ਲੱਗੇ ਰਹਿੰਦੇ ਆਗੇ।
ਕੋਈ ਠੇਕੇ ਠੁਕੇ ਦੀ ਗੱਲ ਹੋਈ?
ਹਾਂ, ਠੇਕੇ ਦੀ ਗੱਲ ਹੋਈ। ਹੁਣ ਗੱਲ ਕੀਤਿਆਂ ਤੇ ਚੁਗਲੀ ਹੋ ਜਾਂਦੀ ਆ। ਵੀ ਦੀਦੀ ਕੀ ਕਰਦੇ ਆ ਵੀ ਕਹਿੰਦੇ ਵੀ ਠੇਕਾ ਜਿਹੜਾ ਵਾ ਵੀ ਪਹਿਲਾਂ ਤਾਂ ਅਸੀਂ 50,000 ਨੂੰ ਦਿੱਤੀ ਸੀਗੀ, ਹੁਣ ਤੁਹਾਨੂੰ ਪਤਾ ਵਾ ਵੀ 80-80 ਹਜ਼ਾਰ ਠੇਕਾ ਚੱਲਣ ਡਿਆ।
ਹਾਂਜੀ।
ਤੇ ਜੇ ਮੈਂ ਘਰ ਗੱਲ ਕਰਦੀ ਆ ਵੀ 80,000 ਠੇਕਾ ਚੱਲਣ ਡਿਆ ਵਾ, ਤੇ ਫਿਰ ਇਹ ਨਹੀਂ ਮੰਨਦੇ। ਕਹਿੰਦੇ ਨਹੀਂ, ਮੇਰਾ ਭਰਾ ਵਾ ਵੀ ਮੈਂ 50,000 ਦੀ ਗੱਲ ਕੀਤੀ, ਮੈਂ 50,000 ਨੂੰ ਦੇਣੀ ਆ। ਚੱਲ ਠੀਕ ਆ, 50,000 ਨੂੰ ਦੇ ਦੇਣੀ ਆ ਨਾ।
ਚੱਲ ਥੋੜਾ ਹੀ ਵਧਾ ਦਿੰਦੇ।
ਆਹੋ।
ਜ਼ਿਆਦਾ ਨਹੀਂ ਤੇ ਥੋੜ੍ਹਾ।
ਤੇ ਭੈਣਾ ਵਧਾਉਣ ਦੀ ਕਿਹੜੀ ਗੱਲ, ਉਹ ਤੇ ਦੀਦੀ ਆ ਗਈ, ਕਹਿੰਦੀ ਮੈਂ ਅਸੀਂ ਤੇ 25,000 ਠੇਕਾ ਦੇਣਾ ਵਾ।
ਨਹੀਂ।
ਲੈ 25,000 ਅੱਜ ਕਿਤੇ ਕਿੱਥੇ ਚੱਲਦਾ ਵਾ?
ਆਹੋ, 25,000 ਤੇ ਦਿੱਤਾ ਜਾਂਦਾ।
ਇਹ ਤੇ ਫ੍ਰੀ ਦੇ ਖਾਣ ਵਾਲੀ ਗੱਲ ਆ ਕਿ ਫ੍ਰੀ ਪੈਲੀ ਦੇ ਦੋ ਤੇ ਸਾਂਭ ਲਈਏ।
ਹਾਂ, ਹੁਣ ਤੁਹਾਨੂੰ ਵੀ ਪਤਾ ਵਾ ਵੀ ਠੇਕਾ ਵਾਧਾ ਹੁੰਦਾ ਹਰ ਸਾਲ, ਘਟਦਾ ਥੋੜੀ ਹੁੰਦਾ ਵਾ। ਹਾਰ ਕੇ ਫੇਰ ਇਹਨੇ ਕਿਹਾ ਕਿ ਹੁਣ ਮੇਰੇ ਤੇ 2-3 ਦਿਨ ਹੀ ਰਹਿ ਗਏ ਜਾਣ ਦੇ, ਤੇ ਚੱਲ ਏਦਾਂ ਕਰੋ ਵੀ ਤੁਸੀਂ 10,000 ਹੋਰ ਘੱਟ ਦੇ ਦਿਓ, 40 ਤੇ ਦੇ ਦਿਓ, ਤੇ ਤਾਂ ਵੀ ਨਹੀਂ ਉਹ ਮੰਨੇ।
ਪਰ ਹੈ ਬਹੁਤ ਗਲਤ ਗੱਲ ਵਾ ਦੀਦੀ ਏਦਾਂ।
ਨਹੀਂ, ਉਹ ਚਲਾਕ ਹੀ ਬੜੀ ਆ।
ਬਹੁਤੇ ਜ਼ਿਆਦਾ ਚੁਸਤ ਵਾ ਕਿ।
ਹਾਂ, ਬੜੀ ਚਲਾਕ ਆ।
ਤੇ ਫਿਰ ਮੈਨੂੰ ਕਹਿੰਦੇ ਕਿ ਭਰਾ ਤੇ ਭਰਾਵਾਂ ਨੂੰ ਫ੍ਰੀ ਚ ਦੇ ਦਿੰਦੇ ਆ, ਕਦੀ ਪੈਲੀਆਂ ਵੀ ਫ੍ਰੀ ਚ ਦਿੱਤੀਆਂ ਜਾਂਦੀਆਂ ਵਾ?
ਅਜੇ ਭਾਜੀ ਤੇ ਬਹੁਤ ਚੰਗੇ ਆ, ਭਾਜੀ ਹਮੇਸ਼ਾ ਤੁਹਾਡੀ ਗੱਲ ਕਰਦੇ ਆ।
ਭਾਜੀ ਦਾ ਸੁਭਾਅ ਚੰਗਾ ਵਾ। ਇਹ ਤੁਹਾਡੀ ਦਰਾਣੀ ਜਠਾਣੀ ਹੁੰਦੀ, ਉਹਦਾ ਭਰਾ ਭਰਾ ਤੇ ਮੇਰੇ ਖਿਆਲ ਠੀਕ ਹੀ ਰਹਿੰਦੇ ਆ।
ਨਹੀਂ, ਠੀਕ ਤੇ ਰਹਿੰਦੇ ਆ, ਪਰ ਹੁਣ ਭਾਜੀ ਦੀ ਵੀ ਇਹ ਗੱਲ ਆ ਵੀ ਭਾਜੀ ਨੂੰ ਪਤਾ ਹੀ ਆ ਵੀ 25,000 ਥੋੜ੍ਹਾ ਠੇਕਾ। ਹੁਣ ਭਾਜੀ ਨੇ ਵੀ ਕਿਹਾ ਵੀ ਉਹ 25,000 ਤੇ ਕਹਿਣ ਡਿਆ ਵਾ, ਤੇ ਤੁਹਾਡੀ ਮਰਜ਼ੀ ਆ, ਤੁਸੀਂ ਦੇਣੀ ਦੇ ਦਿਓ, ਨਹੀਂ ਤਾਂ ਰਹਿਣ ਦਿਓ। ਤੇ ਇਹ ਤਾਂ ਹੁਣ ਭਾਜੀ ਨੂੰ ਵੀ ਸੋਚਣਾ ਚਾਹੀਦਾ ਸੀ ਨਾ ਵੀ 25,000 ਕਿੱਥੇ ਠੇਕਾ ਚੱਲਣ ਡਿਆ ਵਾ।
ਆਹੋ, ਮਿਹਨਤ ਵੀ ਚੱਲ ਲੱਗਦੀ ਆ।
ਹਾਂ।
ਚੱਲ ਫਸਲ ਤੋਂ ਮਤਲਬ ਆਸ ਹੁੰਦੀ ਆ ਕਿਸੇ ਨੂੰ ਆਉਣ ਦੀ।
ਭੈਣ ਜੀ ਨੇ ਨੀ ਮੰਨਣਾ ਹੈਗਾ ਵਾ, ਭਾਜੀ ਭਾਵੇਂ ਮੰਨ ਜੇ, ਉਹ ਤਾਂ ਵਿਚਾਰਾ ਹਮੇਸ਼ਾ ਤੁਹਾਡੀ ਗੱਲ ਕਰਦਾ ਵਾ ਤੇ ਪਰ ਉਹ ਨਹੀਂ ਮੰਨਦਾ।
ਨਹੀਂ, ਮੁੰਡਾ ਵੀ ਉਹਨਾਂ ਦਾ ਚੰਗਾ, ਮੁੰਡਾ ਵੀ ਤੁਹਾਡੇ ਨਾਲ ਬਥੇਰਾ ਕਰਦਾ ਉਹਨਾਂ ਦਾ।
ਚਲੋ ਮੁੰਡੇ ਨਿਆਣੇ ਤੇ ਕਰਦੇ ਹੀ ਹੁੰਦੇ ਆ, ਤੇ ਪਰ ਇਹ ਤਾਂ ਹੁਣ ਵੱਡਿਆਂ ਦੀਆਂ ਗੱਲਾਂ ਵਾ, ਠੇਕੇ ਦੀਆਂ ਤਾਂ ਗੱਲਾਂ ਵੱਡੇ ਦੀਆਂ ਹੀ ਆ।
ਆਹੋ, ਉਹਨਾਂ ਨੂੰ ਲੱਗਦਾ ਨਾ ਵੀ ਇਹ ਨਿੱਕਾ ਬਾਹਰ ਰਹਿੰਦਾ ਵਾ ਤੇ ਚਲੋ ਪੈਲੀ ਪੂਲੀ ਆਪਾਂ ਸਾਂਭੀ ਜਾਂਦੇ ਆ, ਖਾਈ ਜਾਂਦੇ ਆ, ਸਾਡੇ ਹੱਥ 'ਚ ਰਹੂਗੀ।
ਹਾਂ।
ਵੀ ਮੁੰਡਾ ਤੁਹਾਡਾ ਵੀ ਬਾਹਰ ਆ ਤੇ ਭਾਜੀ ਵੀ ਬਾਹਰ ਆ।
ਨਾ ਠੇਕੇ ਨੂੰ ਲੈ ਕੇ ਨਾ ਤੇ ਬੜੇ ਇਹਨਾਂ ਦੇ ਘਰ ਰੌਲਾ ਜਿਹਾ ਪੈਣ ਡਿਆ ਸੀਗਾ ਭਾਜੀ ਉਹਨਾਂ ਦੇ ਘਰੇ। ਤੇ ਮੈਂ ਖਲੋਤੀ ਦੂਰ ਸੁਣਨ ਡਈ ਸੀ ਤੇ ਉਹ ਮਤਲਬ ਭਾਜੀ ਤੇ ਮੰਨਣ ਡਏ ਸੀਗੇ ਤੇ ਪਰ ਉਹ ਭੈਣ ਜੀ ਆਂਦੇ ਸੀਗੇ ਵੀ ਨਹੀਂ, ਮੈਂ ਨਹੀਂ ਵਧਾਉਣਾ ਨੀ ਗਾ ਹੈਗਾ, ਜਿੰਨਾ ਮੈਂ ਕਹਿ ਆਈ ਆ ਮੈਂ ਓਨਾ ਹੀ ਕਹਿ ਦੇਣਾ।
ਹਾਂ, ਇਹ ਵੀ ਹੈਗਾ ਹੀ ਆ।
ਪਰ ਹੁਣ ਏਦਾਂ ਥੋੜੀ ਚੀਜ਼ ਸੁੱਟੀ ਜਾਂਦੀ ਆ, ਜਾਇਦਾਦ ਆ ਹਨਾ, ਮੰਨਿਆ ਕਿ ਸਾਡੇ ਕੋਲ ਹੈਗਾ ਵਾ, ਚਲੋ ਹਨਾ, ਇਹ ਵਧੀਆ ਕਮਾਈ ਕਰਦੇ ਆ, ਪਰ ਹੁਣ ਜਾਇਦਾਦ ਥੋੜੀ ਏਦਾਂ ਸੁੱਟੀ ਜਾਂਦੀ।
ਤੇ ਬਾਹਰ ਕਿਹੜੀ ਓਦਾਂ ਕਮਾਈ ਹੁੰਦੀ, ਫਿਰ ਪਾਪੜ ਵੇਲਣੇ ਪੈਂਦੇ ਆ, ਫੇਰ ਕਿਤੇ ਪੈਸਾ ਬਣਦਾ। ਉੱਥੇ ਕਿਹੜੇ ਰੁੱਖਾਂ ਨੂੰ ਲੱਗੇ ਵੀ ਤੋੜੀ ਜਾਂਦੇ ਤੋੜੀ ਜਾਂਦੇ ਆ।
ਤੇ ਇਹੀ ਕਹਿੰਦੇ ਸਾਡਾ ਮੁੰਡਾ ਸਾਰਾ ਦਿਨ ਕੰਮ ਕਰਦਾ ਰਹਿੰਦਾ ਪੈਲੀਆਂ ਦੇ ਵਿੱਚ। ਹੁਣ ਜੇ ਵੇਖਿਆ ਜਾਵੇ ਤੇ ਇਹ ਵੀ ਤੇ ਦੋ ਦੋ ਸ਼ਿਫਟਾਂ ਲਾਉਣ ਹੀ ਡਏ ਨਾ ਉੱਥੇ ਜਾ ਕੇ, ਤੇ ਫੇਰ ਹੀ ਕਮਾਈ ਹੁੰਦੀ ਆ।
ਕੰਮ ਤੇ ਸਾਰੇ ਕਰਦੇ ਆ, ਕੋਈ ਅਲੋਕਾਰ ਥੋੜੀ ਉਹ ਕਰਦੇ, ਕੰਮ ਸਾਰੀ ਦੁਨੀਆ ਹੀ ਕਰਦੀ ਆ।
ਹਾਂ, ਤੇ ਹੁਣ ਇਹ ਗਏ ਵਾ, ਕਹਿੰਦੇ ਚੱਲ ਮੰਨੇ ਨੂੰ ਕਹਿੰਦੇ ਆ ਵੀ ਉਹ ਲੈ ਲੈਣ ਪੈਲੀ। ਤੇ ਉਹ ਤਾਂ ਵਿਚਾਰੇ ਤੋਂ ਤੇ ਆਪਦੀ ਵਾਧੂ ਆ ਨਾ, ਕੱਲਾ ਜਣਾ ਹੈਗਾ ਵਾ ਤੇ ਕਿੱਥੇ ਸਾਂਭੀ ਜਾਂਦੀ ਆ। ਹੁਣ ਦੇਖੋ ਤਰਲਾ ਮਿੰਨਤ ਕਰਕੇ ਤੇ ਵੇਖਣਗੇ।
ਆਹੋ, ਚਲੋ ਜ਼ਿਆਦਾ ਨਹੀਂ ਤੇ ਥੋੜਾ ਹੀ ਮਤਲਬ ਕਰ ਦੇਣ।
ਆਹੋ।
ਥੋੜਾ ਹੀ ਵਧਾ ਦੇਣ।
ਮੰਨਾ ਆਂਦਾ ਮੈਂ ਲੈ ਲੂੰ ਪੈਲੀ?
ਨਹੀਂ, ਵਧਾਉਣੀ ਕੀ, ਹੁਣ ਤੇ ਓਨੇ ਤੇ ਹੀ ਦਵਾਂਗੇ, ਵਧਾਉਣ ਦਾ ਤੇ ਕੀ ਹੈਗਾ। ਪਰ ਇਹ ਕਿ ਹੁਣ ਉਹਦੇ ਤਰਲਾ ਮਿੰਨਤ ਕਰਨ, ਉਹ ਕਿਹੜਾ ਠੇਕੇ ਤੇ ਲੈਂਦਾ, ਉਹਦੀ ਪੈਲੀ ਆਪਣੀ ਵਾਧੂ ਹੈ ਨਾ। ਤੇ ਔਖਾ ਹੋ ਜਾਣਾ ਉਹਦੇ ਵਾਸਤੇ ਵੀ। ਪਰ ਇਹ ਹੁਣ ਅਸੀਂ ਇਸ ਟਾਈਮ ਤੇ ਇੱਕ ਦੋ ਦਿਨਾਂ ਦੇ ਵਿੱਚ ਕਿਹਨੂੰ ਦਵਾਂਗੇ? ਨਾਲੇ ਹੁਣ ਝੋਨੇ ਬੀਜੇ ਗਏ ਵਾ, ਕਿਸੇ ਨੇ ਪਨੀਰੀ ਬੀਜੀ ਹੋਊਗੀ ਤੇ ਕੋਈ ਲਊਗਾ ਪੈਲੀ? ਤੇ ਟਾਈਮ ਦੇ ਟਾਈਮ ਆਣ ਕੇ ਜਵਾਬ ਦਿੱਤਾ, ਜੇ ਤੁਸੀਂ ਜਵਾਬ ਦੇਣਾ ਜਦੋਂ ਦੇ ਆਏ ਉਦੋਂ ਤਾਂ ਦੇ ਦਿੰਦੇ ਹਨਾ।
ਪਹਿਲਾਂ ਜਵਾਬ ਦੇ ਦਿੰਦੇ। ਸਾਰੀ ਦਵਿੰਦਰ ਦੀ ਦੀਦੀ ਦੀਆਂ ਸਾਰੀਆਂ ਚਲਾਕੀਆਂ ਵਾ।
ਨਹੀਂ, ਬਹੁਤੇ ਚਲਾਕ ਆ, ਪਤਾ ਨਹੀਂ ਢਿੱਡ 'ਚ ਕੀ ਗੱਲਾਂ ਸੀ ਇਹਨਾਂ ਦੇ, ਜਿਹੜੇ ਹੁਣ ਆਣ ਕੇ ਤੇ ਟਾਈਮ ਦੇ ਟਾਈਮ ਇਹਨਾਂ ਨੇ ਏਦਾਂ ਕੀਤੀ ਆ। ਆਹੋ, ਉਹੀ ਕਹਿੰਦੇ ਹੁੰਦੇ ਨਾ, ਭਰਾ ਭਰਾ ਸ਼ਰੀਕ ਹੁੰਦੇ ਆ, ਗੱਲ ਤੇ ਉਹ ਆ ਵੀ ਸ਼ਰੀਕ ਆ ਕਰ ਛੱਡਿਆ ਫਿਰ ਸਾਡੇ ਨਾਲ, ਵੀ ਤੁਸੀਂ ਪਹਿਲਾਂ ਸਾਨੂੰ ਦੱਸ ਦਿਓ, ਅਸੀਂ ਜਿੱਥੇ ਮਰਜ਼ੀ ਦੇ ਦਿੰਦੇ ਪੈਲੀ।
ਆ ਏਦਾਂ ਹੀ ਆ, ਘਰ ਘਰ ਦੀ ਇਹੀ ਕਹਾਣੀ ਆ। ਚੱਲ ਚੱਲੀਏ ਫਿਰ।
ਨਹੀਂ, ਬਹਿ ਜਾ, ਮੈਂ ਚਾਹ ਬਣਾਉਣੀ ਆ।
ਨਹੀਂ ਨਹੀਂ, ਚਾਹ ਨਹੀਂ ਪੀਣੀ ਹੈਗੀ, ਜਾਂਦੇ ਆਂ ਅਸੀਂ ਤੇ ਪਤਾ ਹੀ ਆਖਿਆ ਚੱਲ ਹਾਲ ਚਾਲ ਪੁੱਛ ਜਾਂਦੇ ਆਂ, ਨਾਲੇ ਆਵਾਜ਼ਾਂ ਜਿਹੀਆਂ ਬੜੀਆਂ ਕੱਲ ਪਰਸੋਂ ਦੀਆਂ ਆਉਣ ਡਈਆਂ ਸੀ ਤੁਹਾਡੇ ਘਰਾਂ 'ਚ। ਮੈਂ ਕਿਹਾ ਪਤਾ ਨਹੀਂ ਕੀ ਚੱਕਰ ਏ, ਇੰਨਾ ਕਿਉਂ ਰੌਲਾ ਪਾਉਣ ਡਏ ਆ। ਪੈਲੀ
ਨਹੀਂ, ਉਹ ਫਿਰ ਦੀਦੀ ਜ਼ਿਆਦਾ ਪਾਉਂਦੇ ਆ ਕਿ।
ਨਹੀਂ, ਉਹ ਨਹੀਂ ਭਾਜੀ ਦੀ ਵਾਹ ਤੇ ਜਾਣ ਦਿੰਦੇ ਹੈਗੇ।
ਚਲੋ ਮਰਜ਼ੀ ਆ ਫਿਰ ਉਹਨਾਂ ਦੀ, ਕੁਛ ਬਚਦਾ ਹੀਗਾ। ਜੇ ਹੁਣ ਅਸੀਂ ਹੋਰ ਥਾਂ ਦੇ ਦਾਂਗੇ ਤੇ ਕੀ ਬਚਣਾ ਵਾ? ਸਾਨੂੰ ਤਾਂ ਠੇਕਾ ਮਿਲ ਹੀ ਜਾਣਾ ਵਾ। ਜ਼ਿਆਦਾ ਨਹੀਂ ਤੇ 50,000 ਤੇ ਮਿਲੂਗਾ ਨਾ, ਜਿਹੜਾ ਅਸੀਂ ਉਹਨਾਂ ਨੂੰ ਦਿੰਦੇ, ਉਹਨਾਂ 50,000 ਤੇ ਦਿੱਤੀ, ਓਦਾਂ ਤੇ ਮਿਲੂਗਾ ਹੀ।
ਆਹੋ, ਨਾਲੇ ਬਗਾਨੇ ਘਰ ਪੈਲੀ ਦੇਣੀ, ਬਗਾਨੇ ਬੰਦਿਆਂ ਨੇ ਆਉਣਾ, ਤੇ ਜਾਂ ਆਪਣੀ ਪੈਲੀ 'ਚ ਆਪਣੇ ਬੰਦੇ ਫਿਰਦੇ ਸੀ, ਘਰ ਦੀ ਘਰੇ ਸੀ।
ਹੁਣ ਮੋਟਰ ਵੀ ਸਾਂਝੀ ਆ, ਤੇ ਉਹਦਾ ਵੀ ਲੜਾਈ ਝਗੜਾ ਹੀ ਰਹਿਣਾ ਫਿਰ ਦੂਜੇ ਬੰਦੇ ਨਾਲ ਤੇ।
ਆਹੋ।
ਤੇ ਪਾਣੀ ਵੀ ਉਸੇ ਹਿਸਾਬ ਨਾਲ ਵਾਰੀ ਸਿਰ ਹੀ ਮਿਲਣਾ ਇੱਕ ਦੂਜੇ ਨੂੰ। ਚਲੋ, ਮਰਜ਼ੀ ਉਹਨਾਂ ਦੀ।
ਮਰਜ਼ੀ।
ਨਹੀਂ ਖਾਣਾ ਆਇਆ ਤੇ ਨਾ ਸਹੀ।
ਠੀਕ ਆ।
ਉਹਨੇ ਨਹੀਂ ਕਿ ਮੰਨਣਾ ਹੈਗਾ।
ਚੱਲ ਸੰਦੀਪ ਚੱਲੀਏ ਨੀ, ਗਰਮੀ ਬੜੀ ਆ।
ਲੈ ਜਿਓ
ਚੱਲ ਵੇਖ ਲੈਂਦੀ
ਵਾਧੂ ਹੀ ਆ, ਹਾਂ। ਮੁੰਡਾ ਤਾਂ ਸਾਡਾ ਹੁਣ ਕੋਰਸ ਤੇ ਗਿਆ ਤੇ ਕਿੰਨੇ ਖਾਣੇ ਹੁੰਦੇ ਆ।
ਹਾਂ।
ਆਹੋ, ਲੈ ਜਿਓ।
ਠੀਕ ਆ।
ਚਲ ਚੰਗਾ ਕੀਤਾ, ਚੰਗਾ।
ਚੰਗਾ ਜੀ। ਇਹ ਕਿਹੜੀ ਘੱਟ ਈ ਓ? ਚੰਗਾ ਭਲਾ ਰੱਬ ਨੇ ਇੰਨਾ ਰਿਜ਼ਕ ਦਿੱਤਾ, ਜੇ ਭਰਾ ਮਾੜਾ ਵਾ ਤੇ ਜੇ ਉਹਨੂੰ ਪੈਲੀ ਦੇ ਦੂਗੀ ਘੱਟ ਤੇ ਵੀ ਤੇ ਇਹਨੂੰ ਕਿਹੜਾ ਫਰਕ ਪੈ ਚੱਲਿਆ ਵਾ?
ਫਰਕ ਪੈ ਜਾਣ ਲੱਗਾ ਨਾ ਇਹ, ਪਰ ਇਹਨੇ ਵੀ ਨਹੀਂ ਦੇਣੀ ਹੈਗੀ, ਨਾ ਉਹ ਚੰਗੀ ਓ ਤੇ ਨਾ ਇਹ
ਇਹ ਚੰਗੀ। ਤੇ ਭਰਾਵਾਂ ਭਰਾਵਾਂ 'ਚ ਇਹ ਦੋਵੇਂ ਜਾਣੀਆਂ ਪਾਉਣ ਡੀਆਂ ਪਾੜ। ਤੇ ਜੇ ਪੈਲੀ ਉਹ ਲੈ ਲੂਗਾ ਤੇ ਕਿਤੇ ਮਾੜੀ ਗੱਲ, ਘਰ ਦੀ ਘਰੇ ਰਹਿ ਜੂਗੀ। ਨਾਲੇ ਉਹ ਮੁੰਡਾ ਵਿਚਾਰਾ ਕਿੰਨਾ ਕੰਮ ਉਹਦੇ ਕਰਦਾ ਵਾ।
ਬਹੁਤ ਕੰਮ
ਤੇ ਬੜਾ ਤਰਸ ਆਉਂਦਾ ਵਿਚਾਰੇ ਦਾ, ਤੇ ਉਹਨਾਂ ਦਾ ਵੀ ਘਰ ਬਾਰ ਬਣ ਜੂਗਾ।
ਆਪ ਹੀ ਉਹਨਾਂ
ਇਹ ਕੱਲੀ ਕੋਠੀ ਪਾ ਕੇ ਬੈਠੀ ਆ ਤੇ ਉਹਨਾਂ ਦਾ ਘਰ ਬਾਰ ਬਣ ਤੇ ਮਾੜਾ ਵਾ।
ਉਹ ਆਂਹਦੀ ਆ ਮੈਂ ਇੰਨੇ ਨੂੰ ਦੇਣੀ, ਇਹ ਆਂਹਦੀ ਮੈਂ ਇੰਨੇ ਨੂੰ ਦੇਣੀ ਨਹੀਂ ਹੈਗੀ। ਲੜਾਈ ਇਹਨਾਂ ਦੋਵਾਂ ਦੀ ਆ, ਉਹ ਭਰਾਵਾਂ ਭਰਾਵਾਂ ਦੀ ਨਹੀਂ ਕੋਈ ਚੱਕਰ ਹੈ।
ਚੱਲ ਥੋੜਾ ਬਾਹਲਾ ਕਰ ਲੈਣ, ਉਹ ਇਹ ਘੱਟ ਕਰ ਲੈਣ, ਉਹ ਥੋੜਾ ਬਾਹਲਾ ਵਧਾ ਲੈਣ, ਤੇ ਚੱਲ ਉਹ ਵੀ ਆਪਣਾ ਟਾਈਮ ਪਾਸ ਵਧੀਆ ਕਰ ਲੈਣ।
ਵਧੀਆ ਕਰ ਲੈਣ।
ਤੇ ਇਹਨੂੰ ਤੇ ਬਥੇਰੇ ਬਾਹਰੋਂ ਪੈਸੇ ਆਉਂਦੇ ਆ।
ਪਰ ਉਹਨੇ ਕਿੱਥੋਂ ਮੰਨਣਾ, ਨਹੀਂ।
ਪਰ ਇਹਦਾ ਨਹੀਂ ਢਿੱਡ ਭਰਦਾ, ਇਹ ਨਹੀਂ ਰੱਜਦੀ ਹੈਗੀ। ਉਹਨਾਂ ਨੂੰ ਵੇਖ ਕੇ ਖੁਸ਼ ਹੀ ਨਹੀਂ ਹੁੰਦੀ ਵੀ ਉਹ ਵੀ ਕੁਛ ਬਣਾ ਲੈਣ।
ਨਾ, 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 ਉਹਨਾਂ ਦਾ ਘਰ ਉਹਨੂੰ ਦੀਂਹਦਾ ਹੀ ਨਹੀਂ ਹੈਗਾ ਵੀ ਮੈਂ ਏਡੇ ਵੱਡੇ ਮਹਿਲ ਦੇ ਵਿੱਚ ਬਹਿ ਗਈ ਆਂ ਤੇ ਉਹਨੂੰ ਤਾਂ ਨਹੀਂ ਦੀਂਹਦਾ ਹੈਗਾ।
ਉਹਨਾਂ ਨੂੰ ਤੇ ਟਿੱਚ ਜਾਂਦੀ, ਇਹ ਵੀ ਬੜੀ ਵੱਧ ਆ, ਇਹ ਉਹ ਕੱਲੀ ਉਹ ਨਹੀਂ ਹੈਗੀ, ਇਹ ਦੋਵੇਂ ਬੜੀਆਂ ਵਾ। ਉਹ ਭਰਾ ਭਰਾ ਤੇ ਬੜੇ ਚੰਗੇ ਆ।
ਇਹਨਾਂ ਲਾ ਕੇ ਖਾਣੀ ਨਹੀਂ ਹੈਗੀ, ਇਹਨਾਂ ਪਹਿਲੇ ਦਿਨ ਤੋਂ ਨਹੀਂ ਖਾਧੀ, ਹੁਣ ਇਹਨਾਂ ਕਿੱਥੋਂ ਖਾਣੀ?
ਨਾ ਪਾਲ
ਬਥੇਰਾ ਇਹਨਾਂ ਨੂੰ ਸਮਝਾਈਦਾ ਵਾ, ਪਰ ਇਹਨਾਂ ਦੇ ਨਹੀਂ ਅਸਰ ਹੁੰਦਾ। ਹਾਂ।
ਸਫਾਈਆਂ ਕਰਨ ਜਾਣ ਡਈ?
ਆਹੋ। ਜਾ ਆਏ?
ਆਹੋ, ਜਾ ਤੇ ਆਇਆ।
ਅੱਛਾ, ਕੀ ਆਂਹਦਾ?
ਕੁਛ ਨਹੀਂ, ਉਹ ਤੇ ਵਿਚਾਰਾ ਕਹਿੰਦਾ ਮੈਥੋਂ ਤਾਂ ਆਪਣੇ ਮਸਾਂ ਲੱਗਦੀ, ਬੰਦੇ ਦੋ ਰੱਖੇ ਸੀ, ਇੱਕ ਭੱਜ ਗਿਆ। ਕਹਿੰਦਾ ਮੈਥੋਂ ਨਾ ਤੇ ਮੁਸ਼ਕਲ ਆ ਮੇਰੇ ਵਾਸਤੇ।
ਆਹੋ, ਉਹਦਾ ਹੈਗਾ ਤੇ ਉਹਦੀ ਆਪਦੀ ਪੈਲੀ ਵਾਧੂ ਆ।
ਫੇਰ ਮੈਂ ਕਿਹਾ ਮੈਂ ਦੱਸਿਆ ਵੀ ਸਾਰਾ ਉਹਨਾਂ ਵੱਲੋਂ, ਭਾ ਵੱਲੋਂ ਤੇ ਭਾਬੀ ਵੱਲੋਂ ਵੀ ਏਦਾਂ ਕੀਤੀ ਉੱਥੇ।
ਇਕੱਲਾ ਜਣਾ ਹੈਗਾ ਵਾ। ਹਾਂ।
ਉਹ ਵੀ ਇਹਨੂੰ ਲਾਹਨਤਾਂ ਡਿਆ ਸੀ ਪਾਉਣ ਕੇ। ਕਹਿੰਦਾ ਵੀ ਤੂੰ ਇੰਨਾ
ਕੀਤੀ ਉਹਨਾਂ ਨੇ ਹੱਦ ਆ ਵੀ ਟਾਈਮ ਦੇ ਟਾਈਮ ਆਣ ਕੇ ਜਵਾਬ ਦਿੱਤਾ, ਏਦਾਂ ਥੋੜੀ ਕੋਈ ਕਰਦਾ ਵਾ, ਭਰਾ ਥੋੜੀ ਕੋਈ ਏਦਾਂ ਕਰਦਾ ਵਾ।
ਉਹ ਕਹਿੰਦਾ
ਮੈਂ ਤਾਂ ਤੁਹਾਨੂੰ ਪਹਿਲਾਂ ਕਹਿੰਦੀ ਸੀ ਇਹ ਗੱਲ, ਤੇ ਤੁਸੀਂ ਬਸ ਭਰਾ ਦੇ ਬਣੇ ਸੀਗੇ।
ਉਹ ਭਰਾ ਦੀ ਜਦੋਂ ਵਿਚਾਰੇ ਦੀ ਪੇਸ਼ ਨਹੀਂ ਜਾਂਦੀ ਤੇ ਭਰਾ ਕੀ ਕਰੇ ਉੱਥੇ, ਜਦੋਂ ਜਨਾਨੀਆਂ ਦੇ ਮੁਖਤਾਰੀਆਂ।
ਪੇਸ਼ ਜਾਂਦੀ, ਹੁਣ ਤੁਸੀਂ ਮੇਰੇ ਨਾਲ ਲੜ ਕੇ ਤੇ ਪੇਸ਼ ਜਾਣ ਹੀ ਦਿੰਦੇ, ਕਿਉਂ ਨਹੀਂ ਜਾਣ ਦਿੰਦੇ?
ਉਹ ਜ਼ੋਰਾਵਰ ਆ ਨਾ।
ਰਾਤ ਬਹੁਤ ਉਹਨਾਂ ਨੇ ਵੈਸੇ ਗਲਤ ਕੀਤਾ ਵਾ, ਉਹ ਵੀ ਵਾਕਈ ਕਹਿੰਦੇ ਨਾ ਸ਼ਰੀਕਾਂ ਵਾਲੀ ਕਰ ਵਿਖਾਈ ਉਹਨਾਂ ਨੇ।
ਉਹ ਵੀ ਕਹਿੰਦਾ, ਮੰਨ ਲਾ ਜੇ ਤੂੰ ਮੈਨੂੰ ਦਿੰਦਾ ਮੈਂ ਵਾਹ ਲੈਂਦਾ, ਕਹਿੰਦਾ ਇਹ ਮੇਰੇ ਵੈਰ ਪੈ ਜਾਣੀ ਭਾਬੀ ਤੇਰੀ।
ਇਹ ਵੀ ਉਹਦਾ ਕੋਈ ਭਰੋਸਾ ਨਹੀਂ ਹੈਗਾ, ਉਹਨੇ ਉੱਧਰ ਜਾ ਕੇ ਚਾਚੀ ਨਾਲ ਲੜਨ ਲੱਗ ਪਿਆ ਕਰਨਾ।
ਪਰ ਮਨਾ ਕੇ ਤੇ ਆਇਆ, ਉਹ ਕਹਿੰਦਾ ਚੱਲ। ਮੈਂ ਕਿਹਾ ਜੋ ਠੇਕਾ ਇਹ ਦਿੰਦੇ ਉਹ ਤੂੰ ਦੇਈ ਜਾਈਂ।
ਤੇ ਠੇਕਾ ਵਧਾਇਆ ਨਹੀਂ ਫਿਰ?
ਤੇਰਾ ਦਿਮਾਗ ਖਰਾਬ, ਫਿਰ ਠੇਕਾ ਕਿਵੇਂ, ਤੇ ਕਿੱਦਾਂ ਵਧਾ ਲੈਣਾ ਸੀ? ਪੈਰ ਤੇ ਸ਼ੁਕਰ ਕਰ ਤੇਰੀ ਪੈਲੀ ਵਾਹੁਣ ਲੱਗਾ ਵਾ, ਪੈਲੀ ਵਾਹ ਲੂਗਾ। ਅਗਲੇ ਸਾਲ ਜਦੋਂ ਦਵਾਂਗੇ, ਕਿਸੇ ਨਾਲ ਗੱਲ ਕਰਕੇ ਪੱਕੀ ਦਵਾਂਗੇ, ਫੇਰ ਵਧਾਵਾਂਗੇ ਠੇਕਾ। ਹੁਣ ਆਹ ਸਾਲ ਤੇ ਹੁਣ ਏਦਾਂ ਹੀ ਦੇਣੀ ਪੈਣੀ। ਹੁਣ ਤੇ ਮੈਂ ਆਪ, ਹੁਣ ਤੇ ਮੈਂ ਤਲੇ ਦੇ ਕੇ ਆਇਆ ਵੀ ਕਰਕੇ ਆਇਆ ਵੀ ਚੱਲ ਪਈ ਜਾ, ਪਈ ਰਹਿ ਜਾ, ਤੂੰ ਵਾਹ ਲਾ।
ਇਹ ਵੀ ਗੱਲ ਠੀਕ ਆ।
ਪਈ ਰਹਿ ਗਈ ਤੇ ਬੇਇੱਜ਼ਤੀ ਦਾ ਖਾਨਾ, ਘਰ ਜਲੂਸ ਨਿਕਲੂ ਵੀ ਲੈ ਚੰਗਾ ਇਹਨਾਂ ਦਾ ਹੈਗਾ ਪੈਲੀ, ਕਿਸੇ ਕੋਈ ਨੇ ਵਾਹੀ ਨਹੀਂ ਇਹਨਾਂ ਦੀ।
ਹਾਂ, ਇਹ ਵੀ ਤਾਂ ਗੱਲ ਹੈਗੀ ਆ ਤਾਂ। ਚੱਲ ਕੋਈ ਨਹੀਂ।
ਆਹੋ, ਮੰਨ ਤੇ ਗਿਆ, ਉਹ ਕਹਿੰਦਾ ਵੀ ਹੁਣ ਨਾਗੇ ਨੂਗੇ ਦਾ ਕਰਦਾ ਮੰਮੀ ਤੁਹਾਡੀ, ਕਹਿੰਦਾ ਇੱਕ ਵਾਰ ਨਾ ਮੁੜ ਕੇ ਮੈਨੂੰ ਪਾਣੀ ਲਾਉਣ ਜਾਵਾਂ ਤੇ ਮੇਰੇ ਨਾਲ ਲੜੀ ਜਾਣ।
ਨਹੀਂ, ਉਹ ਹੁਣ ਗੱਲ ਕਰਕੇ ਜਾਇਓ ਨਾ, ਹੁਣ ਦੋਨਾਂ ਨੂੰ ਬਿਠਾ ਕੇ ਨਾ, ਦੀਦੀ ਨੂੰ ਤੇ ਭਾਜੀ ਨੂੰ ਬਿਠਾ ਕੇ ਤੇ ਗੱਲ ਕਰਕੇ ਜਾਇਓ ਵੀ ਹੁਣ ਤੁਸੀਂ ਤੇ ਜਵਾਬ ਦਿੱਤਾ ਵਾ, ਤੇ ਜੇ ਦੂਜਾ ਹੁਣ ਕੋਈ ਹੋਰ ਕਿਸੇ ਨੂੰ ਮੈਂ ਦਿੱਤੀ ਤੇ ਇਹ ਨਾ ਹੋਵੇ ਬਾਅਦ ਚ ਫਿਰ ਬੰਬੀ ਤੋਂ ਲੜੀ ਜਾਇਓ।
ਹਾਂ, ਜਿਹਨੇ ਤੇ ਪੈਲੀ ਲਈ ਉਹਨੇ ਬੰਬੀ ਤੇ ਚਲਾਉਣੀ।
ਆਹੋ, ਉਹਨੇ ਤੇ ਫਿਰ ਚਲਾਉਣੀ ਆ, ਜਿਹਨੇ ਠੇਕਾ ਦੇਣਾ ਉਹਨੇ ਚਲਾਉਣੀ ਆ। ਦੇਖੋ, ਪਹਿਲ ਮੈਂ ਤੁਹਾਨੂੰ ਦਿੱਤੀ ਸੀ, ਜੇ ਤੁਸੀਂ ਨਹੀਂ ਲਈ ਹੈਗੀ, ਜਵਾਬ ਤੁਸੀਂ ਦਿੱਤਾ, ਮੈਂ ਨਹੀਂ ਦਿੱਤਾ।
ਨਹੀਂ, ਉਹ ਤਾਂ ਪਤਾ ਹੀ ਆ ਹੁਣ, ਹੁਣ ਗੱਲ ਹੋ ਗਈ, ਮੰਨੇ ਨਾਲ ਵਾਹੂਗਾ ਉਹ। ਕਹਿੰਦਾ ਵਾਹ ਲੂੰਗਾ। ਉਹ ਤਾਂ ਕਹਿੰਦਾ ਪੈਸੇ ਜੇ ਉਦਾਂ ਪੈਸੇ ਦੀ ਲੋੜ ਆ ਤੇ ਪੈਸੇ ਲੈ ਜਾ। ਮੈਂ ਕਿਹਾ ਮੈਂ ਪੈਸੇ ਦੀ, ਸਾਡੇ ਕੋਲ ਕਿਹੜੀ ਪੈਸੇ ਦੀ ਕਮੀ ਹੈ। ਗੱਲ ਤੇ ਪੈਲੀ ਦੀ ਵੀ, ਪੈਲੀ ਪਈ ਰਹਿ ਜਾਣੀ।
ਹਾਂ, ਆਹੋ, ਉਹ ਤਾਂ ਫਿਰ ਪਈ ਜਾਣੀ, ਰਹਿ ਨਹੀਂ ਚਾਹੀਦੀ।
ਉਹ ਤੇ ਹੁਣ ਠੇਕਾ ਵੀ ਕਹਿੰਦਾ ਲੈ ਜਾ, ਮੈਂ ਕਢਵਾ ਦਿੰਦਾ ਪੈਸੇ ਤੈਨੂੰ, ਤੂੰ ਲੈ ਜਾ ਠੇਕਾ ਕਢਵਾ। ਮੈਂ ਕਿਹਾ ਚੱਲ ਕੋਈ ਨਹੀਂ, ਭਾਬੀ ਤੇਰੀ ਆਊਗੀ ਤੇ ਆਪੇ ਮੁੜ ਕੇ ਲੈ ਲੂਗੀ, ਮੈਂ ਚੱਲ ਜੂ, ਪੈਸੇ ਦੀ ਕਿਹੜੀ ਲੋੜ ਆ ਸਾਨੂੰ।
ਚਲੋ। ਤੇ ਏਦਾਂ ਕਰਿਓ, ਅਭੇ ਨੂੰ ਫਿਰ ਮਿਲ ਆਇਓ ਉੱਥੇ ਜਾ ਕੇ ਈ।
ਨਹੀਂ ਆਉਣਾ ਉਹਨੇ ਹੁਣ।
ਆਹੋ, ਤੇ ਹੁਣ ਤੁਹਾਡੀ ਤੇ ਫਿਰ ਇੱਕ ਦੋ ਦਿਨਾਂ 'ਚ ਟਿਕਟ ਹੋ ਜਾਣੀ ਆ ਤੇ ਫਿਰ ਉਹ ਕਿੱਥੇ ਉੱਥੋਂ ਆਇਆ ਜਾਣਾ ਵਾ। ਤੇ ਫਿਰ ਉੱਥੇ ਜਾ ਕੇ ਮਿਲ ਆਇਓ ਉਹਨੂੰ।
ਨਹੀਂ, ਜਾਊਂਗਾ ਫਿਰ ਹੋਸਟਲ ਜਾਊਂਗਾ ਜੀ।
ਆਹੋ।
ਮਿਲ ਆਊਂ ਮੈਂ। ਚੱਲ ਠੀਕ ਆ।
ਵੇਖ, ਹੁਣ ਇਹਨੂੰ ਵੀ ਸੋਝੀ ਆ ਗਈ। ਜਦੋਂ ਮੈਂ ਰੌਲਾ ਪਾਉਂਦੀ ਸੀ ਵੀ ਨਹੀਂ ਉਹ ਦਿਲੋਂ ਸਾਡਾ ਚੰਗਾ ਚਾਹੁੰਦੇ ਤੇ ਉਦੋਂ ਨਹੀਂ ਸੀ ਮੰਨਦੇ।